ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਤੂੜੀ ਵਾਲੀ ਮਸ਼ੀਨ ਦੇ ਇੱਕ ਦੋ ਫਾਰਮੂਲੇ ਹੋਰ ਦੱਸਾਂਗੇ, ਕਿਉਂਕਿ ਸੀਜ਼ਨ ਜਮਾਂ ਹੀ ਨਜ਼ਦੀਕ ਆਉਣ ਵਾਲਾ ਹੈ। ਤਾਂ ਕੱਲ੍ਹ ਵਾਲੀ ਵੀਡੀਓ 'ਚ ਜਿਵੇਂ ਆਪਾਂ ਜਾਲ ਦੀ ਸੈਟਿੰਗ ਬਾਰੇ ਗੱਲ ਕੀਤੀ ਸੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਰੀਲ ਬਾਰੇ। ਹੁਣ ਤੁਸੀਂ ਸੋਚੋਗੇ ਵੀ ਰੀਲ ਬਾਰੇ ਕੀ ਗੱਲ ਕਰਾਂਗੇ। ਰੀਲ ਬਾਰੇ ਗੱਲ ਕਰਨ ਤੋਂ ਪਹਿਲਾਂ ਜਿਵੇਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਜਾਲ ਵਾਲੀ ਸੈਟਿੰਗ ਮਿੱਤਰਾਂ ਨੇ ਰਾਤ ਜਿਵੇਂ ਕਮੈਂਟ ਕੀਤੇ ਵੀ ਬਾਈ ਜੀ ਅਸੀਂ ਸੈਟਿੰਗ ਕਰ ਲਈ ਸੀਗੀ, ਤਾਂ ਉਹਦਾ ਡੱਕਾ ਮਾਰਨੋਂ ਨਹੀਂ ਹਟਦੀ। ਡੱਕਾ ਬਾਈ ਜੀ ਉਦੋਂ ਤੱਕ ਮਾਰੂਗੀ ਮਾਰੂਗੀ ਜਦੋਂ ਤੱਕ ਤੁਹਾਡੇ ਰੀਲ ਦੇ ਰੀਲ ਦੇ ਨਹੀਂ ਸੌਰੀ ਮਸ਼ੀਨ ਦੇ ਥ੍ਰੈਸ਼ਰ ਦੇ ਚੱਕਰ ਪੂਰੇ ਨਹੀਂ ਹੁੰਦੇ। ਜਦੋਂ ਥ੍ਰੈਸ਼ਰ ਦੇ ਚੱਕਰ ਘਟਣਗੇ ਘਟਣਗੇ ਤਾਂ ਉਹ ਡੱਕਾ ਮਾਰੂਗੀ ਮਾਰੂਗੀ, ਜਾਂ ਜੇ ਲਾਂਗਾ ਬਿਲਕੁਲ ਮਾੜਾ ਤਾਂ ਉਦੋਂ ਮਾਰੂਗੀ, ਜਾਂ ਜਦੋਂ ਚੱਕਰ ਪੂਰੇ ਨਹੀਂ ਤਾਂ ਉਦੋਂ ਮਾਰੂਗੀ। ਤਾਂ ਇਸ ਗੱਲ ਨੂੰ ਨੋਟ ਕਰ ਲਿਓ, ਨਿਰਾ ਪੂਰਾ ਜਾਲ ਨਵਾਂ ਪੁਰਾਣਾ ਪਾਏ ਤੋਂ ਕੁਛ ਨਹੀਂ ਹੋਣਾ, ਜਿੰਨਾ ਚਿਰ ਮਸ਼ੀਨ ਦੇ ਚੱਕਰ ਸਹੀ ਨਹੀਂ ਹੁੰਦੇ ਡੱਕਾ ਮਾਰਨਾ ਹੀ ਮਾਰਨਾ। ਚਲੋ ਅੱਗੇ ਆ ਜਾਓ ਰੀਲ ਤੇ। ਰੀਲ ਦੀਆਂ ਬਾਈ ਜੀ ਜਿਹੜੀਆਂ ਆਹ ਪਾਈਪਾਂ ਹੁੰਦੀਆਂ, ਜਿਵੇਂ ਪਾਈਪਾਂ ਨੂੰ ਤੁਸੀਂ ਹਿਲਾ ਕੇ ਵੇਖ ਲਿਓ, ਇਹਦੇ ਵਿੱਚ ਬਾਹਲੀ ਪਲੇ ਨਹੀਂ ਹੋਣੀ ਚਾਹੀਦੀ। ਤਾਂ ਉਦੋਂ ਬਾਅਦ ਕੀ ਕਰਨਾ ਤੁਸੀਂ, ਤੁਹਾਨੂੰ ਜੇ ਡਾਊਟ ਲੱਗੇ ਤੁਹਾਡੀ ਮਸ਼ੀਨ ਦੀਆਂ ਰੀਲਾਂ ਦੋ ਜਾਂ ਤਿੰਨ ਸੀਜ਼ਨ ਚੱਲ ਪਈਆਂ, ਤਾਂ ਤੁਸੀਂ ਆਹ ਇਹਦੇ ਉੱਤੋਂ ਆਹ ਜਿਹੜੀਆਂ ਨੌਂਦਰਾਂ ਜਿਹੀਆਂ ਹੁੰਦੀਆਂ, ਜਿਵੇਂ ਇਹਨਾਂ ਨੂੰ ਟੈਣਾ ਬੋਲ ਦਿੰਦੇ, ਇਹਨਾਂ ਨੂੰ ਖੋਲ੍ਹ ਕੇ ਇੱਕ ਪੈਪ ਕੱਢ ਲਿਓ ਬਾਹਰ। ਬਾਹਰ ਪੈਪ ਕੱਢ ਕੇ ਤੁਸੀਂ ਕੀ ਕਰਨਾ ਹੈ ਵੀ ਜਦੋਂ ਇੱਕ ਪੈਪ ਬਾਹਰ ਕੱਢ ਲਈ, ਜਿੱਥੇ ਆ ਬੁਸ਼ ਆ, ਬੁਸ਼ਾਂ ਕੋਲੋਂ ਜੇ ਮੰਨ ਲਓ ਪੈਪ ਦੀ ਜਿੰਨੀ ਥਿਕਨੈਸ ਹੈ, ਜਿੰਨੀ ਮੋਟਾਈ ਹੈ, ਉਹਦੇ ਵਿੱਚੋਂ ਜੇ ਤੁਹਾਡੀ ਅੱਧੀ ਪੈਪ ਘਸੀ ਹੋਈ ਹੈ ਤਾਂ ਬਾਈ ਜੀ ਚੁੱਪ ਕਰਕੇ ਪੈਪਾਂ ਨਵੀਆਂ ਪਾ ਦਿਓ। ਕਿਉਂ ਪਾ ਦਿਓ? ਜੇ ਪੈਪ ਚੱਲਦੇ ਸੀਜ਼ਨ ਦੇ ਵਿੱਚ ਵੀਰ ਜੀ ਤੁਹਾਡੀ ਟੁੱਟਦੀ ਹੈ, ਰੱਬ ਨਾ ਕਰੇ ਟੁੱਟ ਗਈ, ਜੇ ਟੁੱਟਦੀ ਹੈ ਤਾਂ ਇੱਕ ਦਿਹਾੜੀ ਸਾਬਤੀ ਮਸ਼ੀਨ ਦੀ ਜਾਂਦੀ ਹੈ। ਸਪੋਜ਼ ਕਰੋ ਜੇ ਸਵੇਰੇ ਦਸ ਵਜੇ ਤੁਹਾਡੀ ਮਸ਼ੀਨ ਦੀ ਪੈਪ ਟੁੱਟ ਗਈ, ਤੁਹਾਡੇ ਜੇ ਦਸ ਕਿਲੋਮੀਟਰ ਪੰਦਰਾਂ ਕਿਲੋਮੀਟਰ ਸ਼ਹਿਰ ਪੈਂਦਾ ਤਾਂ ਭਾਈ ਸਾਹਿਬ ਤੁਹਾਡੇ ਤੋਂ ਦਸ ਵਜੇ ਦੇ ਗਏ, ਇੱਕ ਵਜੇ ਦੇ ਨੂੰ ਤੁਸੀਂ ਪੈਪ ਲੈ ਕੇ ਆਉਂਗੇ, ਫਿਰ ਮਿਸਤਰੀ ਕੋਲੇ ਲੈ ਕੇ ਜਾਓਗੇ, ਉਹ ਸੁਰਾਖ ਕੱਢੂਗਾ, ਫਿਰ ਤੁਸੀਂ ਫਿੱਟ ਕਰੋਗੇ, ਬਾਈ ਜੀ ਅੱਧੀ ਪੌਣੀ ਦਿਹਾੜੀ ਤੁਹਾਡੀ ਗੁੱਲ ਹੋ ਗਈ। ਹੁਣ ਰਹੀ ਗੱਲ ਵੀ ਪੈਪਾਂ ਖਰੀਦਣ ਵੇਲੇ ਪੈਪਾਂ ਖਰੀਦੀਏ ਕਿੱਥੋਂ? ਹਰੇਕ ਦੁਕਾਨਾਂ 'ਤੇ ਪੈਪਾਂ ਪਈਆਂ ਹੁੰਦੀਆਂ, ਅੱਡੋ ਅੱਡ ਏਰੀਏ ਦਾ ਹਿਸਾਬ ਹੁੰਦਾ ਵੀ ਕੋਈ ਕਿੰਨੇ ਦੀ ਲਾਉਂਦਾ, ਕੋਈ ਕਿੰਨੇ ਦੀ ਲਾਉਂਦਾ। ਤਾਂ ਜਿਵੇਂ ਮੰਨ ਲਓ ਸਾਡੇ ਏਰੀਏ 'ਚ ਐਤਕੀ ਨਹੀਂ ਮੈਨੂੰ ਮਾੜਾ ਪੂਰਾ ਕਨਫਰਮ ਵੀ ਪੱਚੀ ਸੌ ਦੇ ਲਮਸਮ ਸੈੱਟ ਜਾਂਦਾ ਹੈਗਾ ਇਹਨਾਂ ਦਾ ਪੈਪਾਂ ਦਾ। ਜੇ ਤੁਸੀਂ ਘੱਟ ਪੈਸਿਆਂ ਨਾਲ ਸਾਰਨਾ, ਤੁਸੀਂ ਲੋਹੇ ਵਾਲੀ ਦੁਕਾਨ 'ਤੇ ਜਾਓ, ਪੈਪ ਦਾ ਤੁਹਾਨੂੰ ਸਾਈਜ਼ ਨਹੀਂ ਪਤਾ ਲੱਗਦਾ, ਥੋੜ੍ਹਾ ਜਿਹਾ ਪੀਸ ਇੱਥੋਂ ਇੰਨਾ, ਜਿਹੜੀ ਤੁਹਾਡੀ ਪੁਰਾਣੀ ਤਾਂ ਬੇਕਾਰ ਹੋ ਗਈ, ਉਹਦਾ ਥੋੜ੍ਹਾ ਜਿਹਾ ਪੀਸ ਕੱਟ ਕੇ ਲੈ ਜਾਓ, ਉਹਦੇ ਬਰਾਬਰ ਦੀ ਤੁਸੀਂ ਪੈਪ ਲੈ ਲਓ। ਪੈਪ ਉਹਨੂੰ ਆਖ ਸਾਨੂੰ ਸੱਜਣਾ ਪੈਪ ਦੇ ਦੇ, ਲੰਬੀ ਪੈਪ ਦੀ ਲੈਂਥ ਆਉਂਦੀ ਹੈ ਵੀਹ ਫੁੱਟ, ਇੱਕੀ ਫੁੱਟ ਵੀ ਆਉਂਦੀ ਹੈ। ਇੱਕ ਲੈਂਥ ਦੇ ਵਿੱਚੋਂ ਤਿੰਨ ਪੈਪਾਂ ਨਿਕਲਣਗੀਆਂ ਤੁਹਾਡੀਆਂ, ਦੋ ਲੈਂਥਾਂ ਲੈ ਲਓ, ਇੱਕ ਪੈਪ ਤੁਹਾਡੇ ਜਿਹੜੀ ਬਚੂਗੀ ਉਹ ਤੁਹਾਡੇ ਹੋਰ ਕੰਮ ਆ ਜੂਗੀ। ਉਹ ਪੈਪਾਂ ਜੇ ਤੁਸੀਂ ਲੈ ਕੇ ਆਉਂਗੇ ਤਾਂ ਤੁਹਾਨੂੰ ਵੱਧ ਤੋਂ ਵੱਧ ਉਹਨਾਂ ਦੀ ਕੋਸਟ ਪੈਣੀ ਹੈ ਪੰਦਰਾਂ ਸੌ ਰੁਪਈਏ। ਤਾਂ ਵੀਰ ਜੀ ਕੀ ਕਰਨਾ ਹੈ, ਉਹ ਪੈਪਾਂ ਨੂੰ ਲਿਆ ਕੇ ਜਿਹੜਾ ਵੀ ਤੁਹਾਡੇ ਨਜ਼ਦੀਕ ਪੈਂਦਾ ਵੈਲਡਿੰਗ ਵਾਲਾ ਮਿਸਤਰੀ, ਮਿਸਤਰੀ ਹਰੇਕ ਹੀ ਕੰਮ ਜਾਣਦੇ ਹੁੰਦੇ ਆ, ਜਿਹਨੇ ਨਹੀਂ ਵੀ ਕੀਤਾ ਉਹਨੂੰ ਦੱਸ ਕੇ ਬਣਵਾ ਲਿਓ। ਪੁਰਾਣੀ ਪੈਪ ਉਹਨੂੰ ਆਖ ਮਿੱਤਰਾ ਕੋਲੇ ਰੱਖ ਲਾ, ਤੇ ਉਦੋਂ ਬਾਅਦ ਉਹਨੂੰ ਆਖ ਵੀ ਜਿਵੇਂ ਆਹ ਪੱਤੀਆਂ ਲੱਗੀਆਂ ਉਨੀ ਮੋਟੀ ਪੱਤੀ ਲੈ ਲਾ, ਪੱਤੀ ਲੈ ਕੇ ਬਣਾ ਕੇ ਬਰਾਬਰ ਰੱਖ ਕੇ ਪੈਪ ਉਹਦੇ ਸੁਰਾਖ ਮਾਰ ਦੇ, ਤੇ ਬਾਈ ਜੀ ਤੁਸੀਂ ਲਿਆ ਕੇ ਚੁੱਪ ਕਰਕੇ ਪੈਪਾਂ ਮਸ਼ੀਨ ਦੇ ਵਿੱਚ ਪਾਓ ਤੇ ਫਿੱਟ ਕਰ ਲਓ, ਤੁਹਾਡੀ ਰੀਲ ਹੋ ਗਈ ਕੰਪਲੀਟ। ਦੂਜੀ ਗੱਲ ਰਹੀ ਰੀਲ ਦੇ ਬੈਲਟ ਦੀ ਗੱਲ। ਆਹ ਬੈਲਟ ਮੈਂ ਕੱਲ੍ਹ ਵਾਲੀ ਪਿਛਲੀ ਵੀਡੀਓ 'ਚ ਵੀ ਵਾਰ-ਵਾਰ ਬੋਲਦਾ ਵੀ ਰੀਲ ਦਾ ਬੈਲਟ ਨਵਾਂ ਪਾ ਕੇ ਚਲਾਓ ਤੇ ਇੱਕ ਬੈਲਟ ਨਾਲ ਤੁਹਾਡੇ ਕੋਲੇ ਮਸ਼ੀਨ 'ਚ ਹੋਣਾ ਜ਼ਰੂਰੀ ਹੈ। ਬਾਹਲਾ ਖਰਚਾ ਨਹੀਂਗਾ, ਦੋ ਬੈਲਟ ਛੇ ਸੌ ਰੁਪਈਆਂ ਦੇ ਆਉਂਦੇ ਆ ਜੇ ਕੰਮ ਚੰਗੀ ਕੰਪਨੀ ਦੇ ਲਈਏ ਤਾਂ। ਤਾਂ ਹੋਰ ਪ੍ਰੋਬਲਮ ਰੀਲ ਦੇ ਵਿੱਚ ਇੰਨੀ ਕੁ ਕਹਾਣੀ ਹੁੰਦੀ ਹੈ ਬਸ, ਇਹਦਾ ਕੋਈ ਲੰਬੀ ਚੌੜੀ ਕਹਾਣੀ ਨਹੀਂ ਕੋਈ ਰਿਪੇਅਰ ਦੀ, ਤੁਸੀਂ ਆਪ ਕਰ ਸਕਦੇ ਹੋ। ਤਾਂ ਸੌਰੀ ਭਾਈ ਸਾਹਿਬ, ਥੋੜ੍ਹਾ ਜਿਹਾ ਸਰਦੀ ਜ਼ੁਕਾਮ ਕਾਰਨ ਆਵਾਜ਼ 'ਚ ਪ੍ਰੋਬਲਮ ਆਉਂਦੀ ਹੈ, ਕਈ ਦਿਨਾਂ ਤੋਂ ਬਿਮਾਰ ਚੱਲ ਰਿਹਾ ਸੀ ਪਿਛਲੇ ਦਿਨਾਂ ਤੋਂ। ਤਾਂ ਰੀਲ ਦੇ ਵਿੱਚ ਬਾਹਲੀ ਕੋਈ ਲੰਬੀ ਚੌੜੀ ਕਹਾਣੀ ਨਹੀਂ ਹੁੰਦੀ, ਕਈ ਵੀਰ ਧਿਆਨ ਨਹੀਂ ਦਿੰਦੇ, ਬਾਕੀ ਸਾਰੀ ਮਸ਼ੀਨ ਦੀ ਰਿਪੇਅਰ ਕਰੀ ਜਾਂਦੇ ਆ ਕਰੀ ਜਾਂਦੇ ਆ, ਰੀਲ ਕੰਨੀ ਕੋਈ ਧਿਆਨ ਨਹੀਂ ਦਿੰਦਾ। ਜਿੰਨਾ ਵੀਰਾਂ ਦੀ ਫਿਰ ਇਹ ਟੁੱਟ ਜਾਂਦੀ ਹੈ ਉਦੋਂ ਪ੍ਰੋਬਲਮ ਆਉਂਦੀ ਹੈ। ਤਾਂ ਐਸ ਸਾਵਧਾਨੀ ਤੋਂ ਬਚਣ ਵਾ ਐਸ ਚੀਜ਼ ਤੋਂ ਬਚਣ ਵਾਸਤੇ ਸਾਵਧਾਨੀਆਂ ਰੱਖਣੀਆਂ ਬਹੁਤ ਜ਼ਰੂਰੀ ਹੈ। ਤਾਂ ਘੱਟ ਖਰਚੇ ਦੇ ਵਿੱਚ ਰੀਲ ਤਿਆਰ ਹੋ ਜਾਂਦੀ ਹੈ, ਕੋਈ ਹਜ਼ਾਰ ਪੰਦਰਾਂ ਸੌ ਰੁਪਈਆ ਤੁਹਾਡੇ ਤੋਂ ਮਿਸਤਰੀ ਲੈ ਲੂ, ਹਜ਼ਾਰ ਪੰਦਰਾਂ ਸੌ ਦੀਆਂ ਤੁਹਾਡੀਆਂ ਪੈਪਾਂ ਆਈਆਂ, ਤਿੰਨ ਹਜ਼ਾਰ 'ਚ ਤੁਹਾਡੀ ਰੀਲ ਕੰਪਲੀਟ ਹੋ ਗਈ। ਕਈ ਬਾਹਲੇ ਸਿਆਣੇ ਕੀ ਕਰਦੇ ਆ, ਇਹਨਾਂ ਚੀਜ਼ਾਂ ਤੇ ਮਾਲ ਭਰਾ ਦਿੰਦੇ ਆ ਵੀ ਰੀਲ ਘਸ ਗਈ ਤਾਂ ਮਾਲ ਭਰਾ ਦਿਓ। ਬਾਈ ਜੀ ਜਦੋਂ ਇਲੈਕਟ੍ਰਿਕ ਰੋਡ ਨਾਲ ਆਪਾਂ ਉਹਦੇ ਤੇ ਮਾਲ ਭਰਿਆ ਤਾਂ ਉੱਥੋਂ ਪੈਪ ਹਾਰਡ ਹੋ ਗਈ, ਪੈਪ ਹਾਰਡ ਹੋ ਗਈ, ਜਦੋਂ ਉਹਦੀ ਦੁਬਾਰੇ ਸੀਟ ਲਾਵਾਂਗੇ ਜਾਂ ਤੁਸੀਂ ਗ੍ਰਾਈਂਡਰ ਨਾਲ ਘਸਾ ਕੇ ਫਾਰਮੂਲਾ ਦੇਸੀ ਵਰਤ ਲਿਆ, ਆੜੂ ਜੱਟ ਸੌਦਾ ਕਰ ਲਿਆ, ਤਾਂ ਉਹਦੇ ਸੱਤਰ ਪਰਸੈਂਟ ਚਾਂਸ ਪੈਪ ਟੁੱਟਣ ਦੇ ਹੋਰ ਵੱਧ ਜਾਂਦੇ ਆ। ਫਿਰ ਇੱਕ ਇਹਦੇ ਵਿੱਚ ਆਉਂਦੀ ਹੈ, ਜਿਵੇਂ ਐਸ ਮਸ਼ੀਨ ਦੇ ਅਸੀਂ ਗੁੱਲੀਆਂ ਪਾਈਆਂ, ਜਿਵੇਂ ਖਰਾਦ ਤੇ ਬਣਾ ਕੇ ਮੋਟਾ ਡੰਡਾ ਲੈ ਕੇ ਉਹਦੇ ਦੋਨੇ ਪਾਸੇ ਚੂਲਾਂ ਕੱਢ ਕੇ ਖਰਾਦ ਤੇ ਬਣਾ ਕੇ ਕਿੱਲੀਆਂ ਇਹਦੇ ਵਿੱਚ ਬੁਸ਼ ਵਾਂਗੂ ਬਣਾ ਕੇ ਪਾਤੀ, ਦੋਨੇ ਪਾਸੋਂ ਪਿੰਨਾਂ ਪੈ ਗਈਆਂ, ਥੋੜ੍ਹਾ ਥੋੜ੍ਹਾ ਟਾਂਕਾ ਲਾਤਾ। ਇਹਦਾ ਖਰਚਾ ਵੀ ਕੋਈ ਘੱਟ ਨਹੀਂ ਪੈਂਦਾ, ਥੋੜ੍ਹਾ ਬਹੁਤ ਨਵੀਂ ਨਾਲੋਂ ਫਰਕ ਪੈਂਦਾ, ਪਰ ਇਹ ਪੂਰਾ ਵਧੀਆ ਪ੍ਰੋਪਰ ਸਿੱਧੇ ਤਰੀਕੇ ਨਾਲ ਜੇ ਬਣੂਗੀ, ਵੈਲਡ ਕਰਨ ਵੇਲੇ ਸਿਧਾਈ ਦਾ ਧਿਆਨ ਰੱਖਿਆ ਜਾਊਗਾ, ਖਰਾਦ 'ਚ ਬੰਨ੍ਹ ਕੇ ਕਰਾਂਗੇ ਜਾਂ ਕੋਈ ਕਿਸੇ ਮਿਸਤਰੀ ਕੋਲੇ ਫਾਰਮੂਲਾ ਤਾਂ ਤਾਂ ਹੀ ਉਹਨੂੰ ਕਰਿਓ, ਨਹੀਂ ਤਾਂ ਨਾ ਕਰਿਓ। ਸਭ ਤੋਂ ਬੈਸਟ ਤਰੀਕਾ ਇਹੀ ਹੈ ਵੀ ਪੈਪਾਂ ਚੁੱਪ ਕਰਕੇ ਨਵੀਆਂ ਪਾਓ ਤੇ ਮਸ਼ੀਨ ਤੁਹਾਡੀ ਬੈਸਟ ਚਲਾਓ। ਦੂਜੀ ਗੱਲ ਆ ਗਈ ਆਪਣੀ ਕ੍ਰੋਸ ਦੀ। ਤੁਹਾਡੀ ਕ੍ਰੋਸ ਮਸ਼ੀਨ ਦੇ ਪਹਿਲੀ ਗੱਲ ਤਾਂ ਵੀ ਡੇਲੀ ਗਰੀਸ ਕਰਦਾ ਹੀ ਕਰਦਾ, ਹਰੇਕ ਬੰਦੇ ਨੂੰ ਇੰਨਾ ਪਤਾ ਹੁੰਦਾ। ਦੂਜੀ ਗੱਲ, ਤੁਹਾਡਾ ਕ੍ਰੋਸ ਪਾਉਂਗੇ ਤਾਂ ਜੇ ਕਈ ਵਾਰੀ ਗਰੀਸ ਨਹੀਂ ਵੀ ਜਾਂਦਾ ਤਾਂ ਮੈਂ ਕਹੂੰਗਾ ਵੀ ਤੁਸੀਂ ਇਹਦੇ ਵਿੱਚ ਚੰਗੀ ਕੰਪਨੀ ਦਾ ਗਰੀਸਲੈਸ ਕ੍ਰੋਸ ਪਾ ਦਿਆ ਕਰੋ। ਗਰੀਸਲੈਸ ਕ੍ਰੋਸ ਪਾਇਆ ਹੋਊਗਾ ਤਾਂ ਭਾਈ ਸਾਹਿਬ ਤੁਹਾਡਾ ਦੋ ਸੀਜ਼ਨ ਕੱਢੂਗਾ। ਤੁਹਾਡੇ ਕੋਲੇ ਕ੍ਰੋਸ ਦੇ ਵਿੱਚ ਦੋ ਕ੍ਰੋਸ ਪੈਂਦੇ, ਜਿਹੜੀ ਵਿੱਚ ਚਰਖੜੀ ਜੀ ਪਲੱਸ ਦਾ ਨਿਸ਼ਾਨ ਹੁੰਦਾ ਉਹਨੂੰ ਕ੍ਰੋਸ ਬੋਲ ਦਿੰਦੇ ਹਾਂ ਅਸੀਂ। ਤੁਹਾਡੇ ਏਰੀਏ 'ਚ ਮੈਨੂੰ ਨਹੀਂ ਪਤਾ ਵੀ ਕੌਣ ਕੀ ਬੋਲਦਾ। ਇਹਦੇ ਨਾਲ ਦਾ ਵੀ ਇੱਕ ਪੁਰਜਾ ਆਪਣੇ ਕੋਲੇ ਮਸ਼ੀਨ ਦੀ ਟੂਲ ਦੇ ਵਿੱਚ ਹੋਣਾ ਚਾਹੀਦਾ।
ਫੇਰ ਆ ਗਈ ਗੱਲ ਜਿਵੇਂ ਮਸ਼ੀਨ ਦੇ ਟੂਲਾਂ ਲੱਗੀਆਂ ਹੁੰਦੀਆਂ, ਆਹ ਟੂਲ ਲੱਗੀ, ਆਹ ਟੂਲ ਲੱਗੀ ਆ। ਹੁਣ ਤੁਸੀਂ ਆਖੋਗੇ ਬਾਈ ਆਏ ਕਿਹੜੇ, ਉਸੇ ਮਸ਼ੀਨ ਕੋਲ ਹੀ ਖੜ੍ਹ ਜਾਂਦਾ। ਸਾਡੇ ਏਰੀਏ 'ਚ ਬਾਈ ਜੀ ਗੋਬਿੰਦ ਮਸ਼ੀਨਾਂ, ਪਹਿਲਾਂ ਹੋਰ ਮਸ਼ੀਨ 'ਤੇ ਵੀਡੀਓ ਬਣਦੀ ਹੁੰਦੀ ਸੀ, ਇਹ ਹੁਣ ਪੁਰਾਣੀ ਮਸ਼ੀਨ ਜਿਵੇਂ ਖੜ੍ਹੀ ਸੀ, ਜਿਹੜੀ ਮਸ਼ੀਨ ਖੜ੍ਹੀ ਹੁੰਦੀ ਆ ਆਪਾਂ ਉਸੇ 'ਤੇ ਵੀਡੀਓ ਜਿਵੇਂ ਸਮਾਂ ਮਿਲਦਾ ਉਦੋਂ ਬਣਾ ਦਿੰਦੇ ਹਾਂ। ਤਾਂ ਜਿਵੇਂ ਕੋਈ ਤੁਸੀਂ ਬੈਰਿੰਗ ਰੱਖਣਾ ਮਸ਼ੀਨ ਦੇ ਵਿੱਚ, ਜਿਹੜਾ ਕੋਈ ਤੁਹਾਨੂੰ ਜ਼ਰੂਰਤ ਪੈਂਦੀ ਹੈ, ਜਿਹੜੀਆਂ ਚੀਜ਼ਾਂ ਧੂੜ ਨਾਲ ਖਰਾਬ ਹੋਣ ਵਾਲੀਆਂ ਹੁੰਦੀਆਂ, ਜਿਹ 'ਚ ਰੀਣ ਪੈ ਜਾਂਦੀ ਹੈ, ਤਾਂ ਬਾਈ ਜੀ ਡੱਬੀ ਦੇ ਉੱਤੇ ਪੰਨੀ ਚੜ੍ਹਾ ਲਓ, ਪੰਨੀ ਦੇ ਉੱਤੇ ਟੇਪ ਲਾ ਦਿਓ, ਕੋਈ ਰਬੜ ਚੜ੍ਹਾ ਦਿਓ। ਉਹਦੇ ਨਾਲ ਕੀ ਹੋਊਗਾ, ਜੇ ਤੁਹਾਡਾ ਦੋ ਸੀਜ਼ਨ ਵੀ ਵਿੱਚ ਪਈ ਰਹਿ ਗਈ ਚੀਜ਼, ਤੁਹਾਨੂੰ ਨਹੀਂ ਜ਼ਰੂਰਤ ਪਈ, ਤਾਂ ਉਹ ਚੀਜ਼ ਤੁਹਾਡੀ ਖਰਾਬ ਹੋਣੋਂ ਬਚ ਜੂਗੀ। ਤਾਂ ਸੋ ਭਰਾਵੋ, ਰੀਲ ਬਾਰੇ ਤੁਹਾਨੂੰ ਦੱਸਿਆ, ਤਾਂ ਮੈਂ ਵਾਰੀ-ਵਾਰੀ ਕਹਿਣਾ, ਜੇ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰਿਓ ਤੇ ਗਰੁੱਪਾਂ 'ਚ ਸ਼ੇਅਰ ਕਰ ਦਿਓ। ਤੇ ਇੱਕ ਤੁਹਾਨੂੰ ਮੈਂ ਜਾਲ ਦੀ ਸੈਟਿੰਗ ਵਾਲੇ ਬਾਰੇ ਦੱਸਿਆ ਸੀਗਾ, ਤਾਂ ਜਾਲ ਦੇਖੋ, ਜਿਵੇਂ ਇਹਨੂੰ ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਇਹਦੇ ਵਿੱਚ ਕਰਕੇ ਵਿਖਾਇਓ ਕੈਮਰਾ, ਵੀ ਜਿਵੇਂ ਤੁਹਾਨੂੰ ਦਿਖ ਰਿਹਾ ਹੋਵੇ। ਤਾਂ ਜਿਵੇਂ ਆਹ ਮਸ਼ੀਨ ਦਾ ਜਾਲ ਨਵਾਂ ਬਣਿਆ ਹੋਇਆ, ਜਿਵੇਂ ਅੱਧੇ ਬਲੇਡ ਇਹਦੇ ਵਿੱਚ ਨਵੇਂ ਪਾਏ ਹੈਗੇ ਆ ਰਿਪੇਅਰ ਕਰਨ ਵੇਲੇ, ਅੱਧੇ ਪੁਰਾਣੇ ਪਾਏ ਆ। ਆਹ ਜਾਲ ਅਸੀਂ ਸਾਡੀ ਵਰਕਸ਼ਾਪ, ਆਹ ਜਾਲ ਬਾਈ ਜੀ ਆਪਾਂ ਆਪਣੀ ਵਰਕਸ਼ਾਪ ਦੇ ਵਿੱਚ ਬਣਾ ਕੇ ਪਾਇਆ ਹੈਗਾ। ਤਾਂ ਜਿਵੇਂ ਤੁਸੀਂ ਦੇਖੋਗੇ ਬਿਲਕੁਲ ਐਨ ਪ੍ਰੋਪਰ ਜਮਾਂ ਬਿਲਕੁਲ ਸੂਤੋ ਸੂਤ ਸਰੀਏ ਲੱਗੇ ਤੁਹਾਨੂੰ ਜੇ ਨਜ਼ਰ ਆਉਂਦੇ ਹੋਣ ਤਾਂ ਉਵੇਂ ਲੱਗੇ ਹੋਏ ਆ। ਤਾਂ ਜਿਵੇਂ ਇਸ ਮਸ਼ੀਨ ਦੇ ਬਲੇਡ ਦੇਖੋਗੇ ਤੁਸੀਂ, ਅੱਧੇ ਨਵੇਂ ਆ ਤੇ ਅੱਧੇ ਪੁਰਾਣੇ ਆ, ਚਲੋ ਉਹ ਗੱਲ ਕੋਈ ਵੱਖਰੀ ਹੈ। ਤਾਂ ਉੱਪਰੋਂ ਜਿਵੇਂ ਬਲੇਡਾਂ ਦੇ ਜੇ ਤੁਹਾਨੂੰ ਨਜ਼ਰ ਆਉਂਦਾ ਹੋਵੇ ਤਾਂ ਦੋਨੇ ਪਾਸਿਓਂ ਇੱਕੋ ਜਿਹਾ ਗੈਪ ਹੈ ਤੇ ਵਿਚਾਲਿਓਂ ਵੀ ਇੱਕੋ ਜਿਹਾ ਗੈਪ ਹੋਣਾ ਚਾਹੀਦਾ। ਕਈ ਭਰਾਵਾਂ ਦੇ ਅਕਸਰ ਪ੍ਰੋਬਲਮ ਆਉਂਦੀ ਹੈ ਵੀ ਕਹਿੰਦੇ ਵੀ ਦੋਨੇ ਸਾਈਡਾਂ ਤੋਂ ਤਾਂ ਬਰਾਬਰ ਹੋ ਗਿਆ, ਪਰ ਵਿਚਾਲਿਓਂ ਥੋੜ੍ਹਾ ਜਿਹਾ ਉੱਠਿਆ ਹੋਇਆ। ਤਾਂ ਉੱਠਿਆ ਉਹ ਤਾਂ ਹੁੰਦਾ ਬਾਈ ਜੀ, ਕਈ ਵਾਰੀ ਕੀ ਹੈ ਫਰੇਮ ਦੇ ਵਿੱਚ ਮਾੜਾ ਮੋਟਾ ਵਲ ਪੈ ਜਾਂਦਾ ਜਾਂ ਆਪਾਂ ਸਰੀਏ ਵਗੈਰਾ ਲਵਾਉਣੇ ਆ ਤਾਂ ਉਹ ਜਾਲ ਖਿੱਚਿਆ ਜਾਂਦਾ। ਜਿਵੇਂ ਆਪਾਂ ਕਹਿ ਦਈਏ ਤਾਂ ਇੱਥੋਂ ਵਿਚਾਲੋਂ ਜਿਹੜਾ ਵਿਚਾਲੜਾ ਪਾਸਾ ਆ ਗਿਆ ਇਹਦਾ ਆਹਾ, ਤਾਂ ਇਹ ਉੱਠ ਜਾਂਦਾ ਤਾਂ ਨੂੰ, ਤਾਂ ਉਦੋਂ ਵੀ ਤੂੜੀ ਦਾ ਮਾੜਾ ਮੋਟਾ ਫਰਕ ਪਾਉਂਦੀ ਹੈ। ਇਹਨੂੰ ਮਿਸਤਰੀ ਨੂੰ ਕਿਸੇ ਨੂੰ ਕਹਿ ਕੇ ਤੁਸੀਂ ਮਾੜਾ ਜਦੋਂ ਬਾਹਰ ਕਢਾਓਗੇ ਤਾਂ ਇਹਨੂੰ ਸੈੱਟ ਕਰਵਾ ਲਿਓ। ਕਿਉਂ ਇੰਨਾ ਨੌਲੇਜ ਮਿਸਤਰੀਆਂ ਨੂੰ ਹੁੰਦਾ, ਉਹ ਜੇ ਉਹਨੂੰ ਸਮਝਾਓਗੇ, ਮਸ਼ੀਨ ਪਹਿਲਾਂ ਦਿਖਾ ਦਿਓ ਬਾਈ ਜੀ ਵੀ ਇੱਥੇ ਜੇ ਪ੍ਰੋਬਲਮ ਹੈ, ਤਾਂ ਉਹ ਇਹਨੂੰ ਸਿਧਾਈ 'ਚ ਕਰੂਗਾ ਜਦੋਂ, ਤਾਂ ਸਿੱਧਾ ਹੋ ਜਾਊਗਾ ਇਹ। ਤਾਂ ਸੋ ਭਰਾਵੋ, ਵਾਰੀ ਵਾਰੀ ਨਾ ਜਿਵੇਂ ਫੋਨ ਨਾ ਕਰਿਆ ਕਰੋ, ਮੈਂ ਹਰੇਕ ਵੀਡੀਓ ਵਿੱਚ ਰਿਕੁਐਸਟ ਕਰਦਾ, ਹੱਥ ਬੰਨ੍ਹ ਕੇ ਬੇਨਤੀ ਹੈ ਸਾਰਿਆਂ ਨੂੰ, ਜੇ ਕੋਈ ਪੁੱਛਣਾ ਬਾਈ ਜੀ, ਜਿਹੜੀ ਚੀਜ਼ ਦੀ ਨਹੀਂ ਨੌਲੇਜ ਉਸੇ ਚੀਜ਼ ਬਾਰੇ ਪੁੱਛੋ। ਤਾਂ ਤੁਸੀਂ ਮੈਨੂੰ WhatsApp 'ਤੇ ਕਮੈਂਟ ਪਾ ਦਿਆ ਕਰੋ ਲਿਖ ਕੇ ਸਾਰਾ ਕੁਝ, ਜੋ ਵੀ ਡਿਟੇਲ ਤੁਸੀਂ ਪੁੱਛਣੀ ਹੈ। ਜਿਵੇਂ ਉਹ ਲਿਖ ਕੇ ਪਾਤੀ ਤਾਂ ਉਹਦੇ ਵਿੱਚ ਅਸੀਂ ਤੁਹਾਨੂੰ ਚੌਵੀ ਘੰਟਿਆਂ ਦੇ ਵਿੱਚ ਰਿਪਲਾਈ ਦੇ ਦਿਆਂਗੇ। ਕਈ ਭਰਾ ਕੀ ਕਰਦੇ ਆ ਵੀ ਜਿਵੇਂ ਮੈਸੇਜ ਪਾ ਕੇ ਛੱਡਤਾ ਵੀ ਬਾਈ ਜੀ ਸਾਡੇ ਆਹ ਪ੍ਰੋਬਲਮ ਸੀਗੀ, ਸਾਡੇ ਮਸ਼ੀਨ ਦੇ ਪੂਲੀਆਂ ਦੀ ਆਹ ਪ੍ਰੋਬਲਮ ਸੀਗੀ, ਤਾਂ ਉਹਨਾਂ ਨੂੰ ਜਦੋਂ ਰਿਕਮੈਂਡ ਕਰ ਦੇਈਦੀਆਂ ਬਾਈ ਜੀ ਤੁਹਾਡੇ ਆਹ ਪੂਲੀਆਂ ਚੱਲਣੀਆਂ, ਕਹਿੰਦੇ ਬਾਈ ਇਹਦੇ ਨਾਲੋਂ ਆਹ ਨਹੀਂ ਵਧੀਆ ਸੀ, ਇਹਦੇ ਨਾਲੋਂ ਆਹ ਨਹੀਂ ਵਧੀਆ ਸੀ। ਤਾਂ ਬਾਈ ਜੀ ਫਿਰ ਇੰਨਾ ਸਮਾਂ ਵੀ ਨਹੀਂ ਹੁੰਦਾ, ਤਾਂ ਜਿਹੜੇ ਲੋੜਵੰਦ ਹੁੰਦੇ ਆ ਤੁਸੀਂ ਉਹਨਾਂ ਦਾ ਵੀ ਸਮਾਂ ਬਰਬਾਦ ਕਰ ਦਿੰਦੇ ਹੋ। ਬੰਦਾ ਫਿਰ ਮਾੜਾ ਜਿਹਾ ਖਿੱਝ ਜਾਂਦਾ, ਕਹਿੰਦਾ ਯਾਰ ਵੀ ਇਹਨਾਂ ਨੇ ਤਾਂ ਊਂ ਹੀ ਪੁੱਛੀ ਜਾਣਾ ਹੁੰਦਾ। ਤਾਂ ਸੋ ਭਰਾਵੋ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਤੇ ਜੇ ਸਾਡੀ ਵੀਡੀਓ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ 'ਚ ਦੱਸਿਓ। ਜੇ ਚੰਗੀ ਨਹੀਂ ਲੱਗਦੀ ਤਾਂ ਤੁਸੀਂ ਐਂ ਵੀ ਲਿਖ ਦਿਓ ਯਾਰ ਵੀ ਨਹੀਂ ਚੰਗੀ ਲੱਗਦੀ, ਕਮੈਂਟ ਕਰਕੇ ਦੱਸ ਦਿਆ ਕਰੋ ਭਰਾਵੋ। ਸੋ ਅਗਲੀ ਵੀਡੀਓ ਤੁਹਾਨੂੰ ਇੱਕ ਹੋਰ ਨਵੀਂ ਜਾਣਕਾਰੀ ਦੇਣ ਜਾ ਰਹੇ ਹਾਂ, ਤਾਂ ਉਦੋਂ ਤਾਈਂ ਸਾਰਿਆਂ ਦਾ ਵੀਡੀਓ ਵੇਖਣ ਵਾਸਤੇ ਧੰਨਵਾਦ ਤੇ ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ।